ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀ ਸਿੰਘ, Desh Duniya ਚੈਨਲ ਪਟਿਆਲਾ। ਤੇ ਅੱਜ ਅਸੀਂ ਜੀ ਇੱਕ ਪਰਿਵਾਰ ਦੇ ਵਿੱਚ ਰੱਖੜੀ ਦੇ ਬੰਨਣ ਜਾ ਰਹੇ ਸੀ ਆਪਣੇ ਢੱਡਰੀਆਂ ਵਾਲੇ ਗੁਰਦੁਆਰੇ ਦੇ ਕੋਲ, ਤੇ ਉੱਥੇ ਇੱਕ ਬੱਚੇ ਨਾਲ ਐਕਸੀਡੈਂਟ ਹੋ ਗਿਆ ਸੀ, ਗੁੜੀਆ ਨਾਲ, ਜਿਹੜੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਖੁਦ ਆਪ ਹੀ ਕਰ ਰਹੇ ਨੇ। ਜਿਹੜੇ ਤਿੰਨ ਭੈਣਾਂ ਨੇ ਪਰਿਵਾਰ ਦੇ ਵਿੱਚ, ਜਿਹੜੇ ਮਾਤਾ ਪਿਤਾ ਨੇ ਉਹ ਬਿਰਧ ਨੇਗੇ। ਕਹਿਣ ਦਾ ਭਾਵ ਆਪਣਾ ਸਟੱਡੀ ਦਾ ਖਰਚਾ ਵੀ ਕਰ ਰਹੇ ਨੇ ਤੇ ਆਪਣੇ ਬੱਚਿਆਂ ਦਾ ਵੀ ਪਾਲਣ ਪੋਸ਼ਣ ਕਰ ਰਹੇ ਨੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ। ਹਾਂਜੀ, ਜੋ ਇਹ ਬੱਚੇ ਨਾਲ ਮੰਦਭਾਗੀ ਘਟਨਾ ਹੋਈ ਹੈ, ਇਹਦੇ ਬਾਰੇ ਤੁਸੀਂ ਅਮ, ਕਿੱਦਾਂ ਹਾਦਸਾ ਵਾਪਰਿਆ ਤੇ ਬੱਚਾ ਜੀ ਤੇ ਤੁਹਾਡੇ ਕੋਲੇ ਕੀਰਤਨ ਸਿੱਖਦੇ ਸੀ ਤੇ?
ਹਾਂ, ਇਹ ਕਾਫੀ ਟਾਈਮ ਤੋਂ ਮੇਰੇ ਕੋਲ ਮੈਂ ਕੀਰਤਨ ਸਿੱਖ ਰਹੇ ਨੇ। ਬਹੁਤ ਹੀ ਨਾਈਸ ਆ ਪਰਿਵਾਰ, ਬਹੁਤ ਮਤਲਬ ਬਹੁਤ ਹੀ ਭਲਾ ਪਰਿਵਾਰ ਆ। ਮਾਤਾ ਇਹਦੀ ਉਹ ਵੀ ਬਹੁਤ ਵਧੀਆ, ਸਾਰਾ ਪਰਿਵਾਰ ਹੀ ਤੇ ਬਹੁਤ ਹੀ ਮਤਲਬ ਜੀਵਨ ਵਾਲੇ ਬੱਚੇ ਨੇ, ਹਨਾ। ਕੁੜੀਆਂ ਹੁੰਦੀਆਂ ਨੇ ਨੇ ਤਾਂ ਮੈਂ ਦੇਖਿਆ ਗਾ ਤੇ ਬਹੁਤ ਬ- ਜੀਵਨ ਵਾਲੀ ਕੁੜੀ ਹੈ ਜੀ, ਤੇ ਜਿਸ ਕਰਕੇ ਇਹਦੇ ਨਾਲ ਸਾਡਾ ਮਤਲਬ ਪਿਆਰ ਵੀ ਵੱਧ ਬਣਿਆ ਹੋਇਆ ਹੈ ਨਾ। ਸਾਰਿਆਂ ਦੀ ਪਰਿਵਾਰ ਦੀ, ਜਿੱਥੇ ਵੀ ਜਾਂਦੀ ਹੈਗੀ ਕੁੜੀ ਜਾਂਦੀ ਹੈਗੀ ਹੈ ਨਾ, ਸਾਰੇ ਇਹਨੂੰ ਬਹੁਤ ਪਿਆਰ ਕਰਦੇ ਨੇ। ਕੋਈ ਦੋਸਤ ਆ ਜਾਂ ਭੈਣਾਂ, ਸਭ ਦਾ ਪਿਆਰ ਲੈਂਦੀ ਹੈ। ਤੇ ਉਸ ਦਿਨ ਰੱਖੜੀਆਂ ਤੇ ਜਾ ਰਹੀ ਸੀ ਇਹ, ਤੇ ਟਰੱਕ ਸ਼ਾਇਦ ਪਤਾ ਨਹੀਂ ਆਇਆ ਤੇ ਇਹਨੂੰ ਸਾਈਡ ਮਾਰ ਕੇ ਚਲਿਆ ਗਿਆ, ਬੇਹੋਸ਼ ਹੋ ਗਈ ਉੱਥੇ। ਤੇ ਉੱਥੇ ਮਤਲਬ ਸਾਡੀ ਜਿਹੜੀ ਆਹ ਮਾਨਸਿਕ ਆ ਨਾ, ਅਸੀਂ ਕੋਈ ਚੱਕਿਆ ਵੀ ਨਹੀਂ ਇਹਨੂੰ ਕਿਸੇ ਨੇ। ਤੇ ਇਹਨੂੰ ਇੱਕ ਉੱਥੇ ਮੇਰੇ ਖਿਆਲ ਸ਼ਾਇਦ ਉੱਥੇ ਵਿਚਾਰਾ ਦੁਕਾਨਦਾਰ ਸੀ ਕੋਈ, ਉਹ ਚੱਕ ਕੇ ਲੈ ਕੇ ਹਸਪੀਟਲ 'ਚ ਐਡਮਿਟ ਕਰਾ ਕੇ ਗਿਆ। ਮਤਲਬ ਸਾਡੀ ਆਹ ਤਾਂ ਹਾਲਤ ਆ ਸਾਡੀ। ਇਹਦਾ ਇਹ ਨਹੀਂ ਪਤਾ ਸੀਗਾ ਉੱਥੇ, ਮਤਲਬ ਇਹ ਗੁੰਮ ਹੀ ਪਈ ਸੀ ਉੱਥੇ, ਇਹ ਨਹੀਂ ਪਤਾ ਸੀ ਕਿ ਜੇ ਨਾ ਕੋਈ ਚੱਕਦਾ ਤਾਂ ਸ਼ਾਇਦ ਇਹ ਅੱਜ ਸਾਡੇ 'ਚ ਨਾ ਹੁੰਦੀ। ਉਹ ਬਾਈ ਐਡਮਿਟ ਕਰਾ ਕੇ ਗਿਆ ਇਹਨੂੰ, ਤੇ ਫਿਰ ਅਸੀਂ ਰਜਿੰਦਰਾ ਹਸਪਤਾਲ 'ਚ ਇਹਨੂੰ ਪਹਿਲਾਂ ਕਰਾਇਆ। ਉੱਥੇ ਇੰਨੀ ਮਾੜੀ ਹਾਲਤ ਰਜਿੰਦਰਾ ਹਾਲ ਹਸਪੀਟਲ 'ਚ। ਅਸੀਂ ਕਹੀ ਤਾਂ ਜਾਂਦੇ ਹਾਂ ਸਰਕਾਰ ਵੀ ਅਸੀਂ ਆਹ ਕਰਤਾ, ਉਹ ਕਰਤਾ, ਹਨਾ, ਐਡੇ ਐਡੀਆਂ ਗੱਲਾਂ ਮਾਰ ਦਿਆਂਗੇ ਉੱਥੇ ਜਾ ਕੇ ਸਰਕਾਰੀ, ਪਰ ਅੱਜ ਸਰਕਾਰੀ ਦਾ ਅੱਜ ਹਾਲਤ ਦੇਖ ਕੇ ਆਇਆ ਮੈਂ ਮੈਂ ਕਹਿੰਦਾ ਨਰਕ ਤੋਂ ਬਦਤਰ ਆ ਉੱਥੇ। ਉੱਥੇ ਕੋਈ ਸੁਣਵਾਈ ਨਹੀਂ ਹੈਗੀ। ਉੱਥੇ ਬੱਚੀ ਪਈ ਸੀਗੀ, ਨਾ ਤਾਂ ਕੋਈ ਜਿਹੜੇ ਨੇ ਵੀ ਉਹ ਨਰਸਾਂ ਨੇ, ਉਹ ਕਹਿੰਦੀ ਵੀ ਮੇਰੀ ਦਿਲ ਦੀ ਧੜਕਣ ਵੱਧ ਗਈ ਰਾਤ ਨੂੰ, ਨਾ ਉਹ ਆਵੇ ਉੱਠ ਕੇ ਰਾਤ ਨੂੰ। ਇਹ ਨਹੀਂ ਹੈਗਾ ਵੀ ਜਦੋਂ ਮਰੀਜ਼ ਹੋ ਗਿਆ ਤੁਸੀਂ ਬੈਠੇ ਕਿਉਂ, ਤੁਸੀਂ ਤਨਖਾਹ ਲੈਂਦੇ ਹੋ, ਕਿੰਨੀ ਕਿੰਨੀ ਤੁਹਾਡੀ ਤਨਖਾਹ ਗਈ, ਤੁਸੀਂ ਬੱਚੀ ਦਾ ਉਹ ਤੋਂ ਦੇਖੋ ਨਾ ਵੀ ਦੁੱਖ ਹੋ ਰਿਹਾ ਕਿਸੇ ਨੂੰ, ਅਹ ਜਿਹੜਾ ਪੇਸ਼ੈਂਟ ਆ ਤੁਹਾਡਾ ਕਿੰਨਾ ਕੁ ਉਹਨੂੰ ਦੁੱਖ ਹੋ ਰਿਹਾ, ਉਹਨੂੰ ਆ ਕੇ ਤਾਂ ਮਿਲੋ ਨਾ। ਤੁਹਾਡਾ ਜਦੋਂ ਕੰਮ ਆ, ਤੁਹਾਨੂੰ ਸਰਕਾਰ ਤਨਖਾਹ ਦੇ ਰਹੀ ਆ, ਕੋਈ ਉਹਨਾਂ ਵੱਲੇ ਨਹੀਂ ਕੋਈ ਗੱਲਬਾਤ ਨਹੀਂ ਹੋ ਰਹੀ ਸਰਕਾਰ ਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਕੋਈ ਆ ਕੇ ਉਹਨਾਂ ਨੂੰ ਕੋਈ ਨਹੀਂ ਦੇਖਦਾ ਉੱਥੇ ਹੋ ਕੀ ਰਿਹਾ। ਉੱਥੋਂ ਫਿਰ ਇਹਨੂੰ ਕਹਿੰਦੇ ਵੀ ਆਪਰੇਸ਼ਨ ਕਰਾਂਗੇ ਅਸੀਂ ਬੁੱਧਵਾਰ ਨੂੰ ਇਹਦਾ। ਕਿੰਨੇ ਦਿਨ ਤੱਕ ਵੀ ਬਾਰਾਂ ਤਰੀਕ ਦਾ ਐਕਸੀਡੈਂਟ ਹੋਇਆ ਇਹਦਾ ਤੇ ਇੰਨੇ ਦਿਨ ਦੀ ਪਈ ਆ ਇਹ, ਦਰਦ ਨਾਲ ਤੜਫਾ ਤੜਫ ਰਹੀ ਸੀ।
ਅੱਛਾ ਜੀ।
ਉੱਥੇ ਪੱਖੇ ਦਾ ਇੰਤਜ਼ਾਮ ਨਹੀਂ ਤੇ ਕੋਈ ਕੁਛ ਹੋਣ ਤੇ ਮੈਂ ਸਿੰਘਾਂ ਨੂੰ ਦੋਨਾਂ ਨੂੰ ਕਿਹਾ, ਮੈਂ ਕਿਹਾ ਚਲੋ ਪੱਖਾ ਦੇ ਕੇ ਜਾਓ, ਉਹ ਵਿਚਾਰੀ ਗਰਮੀ 'ਚ ਮਰਦੀ ਸੀ, ਹਨਾ। ਫਿਰ ਉਸ ਤੋਂ ਬਾਅਦ ਇਹਦਾ ਹੁਣ ਆਪਰੇਸ਼ਨ ਹੋਣਾ ਸੀ ਉਹਨੇ ਬੁੱਧਵਾਰ ਨੂੰ। ਬੁੱਧਵਾਰ ਨੂੰ ਪੱਕਾ ਪਤਾ ਨਹੀਂ ਸੀ ਵੀ ਆਪਰੇਸ਼ਨ ਹੋਣਾ। ਇਹ ਬਹੁਤ ਤੜਫ ਰਹੀ। ਅਸੀਂ ਫਿਰ ਇਹਨੂੰ ਜਾ ਕੇ ਮੇਰੇ ਦੋਸਤਾਂ ਨਾਲ ਮੈਂ ਗੱਲ ਕੀਤੀ, ਸਾਰਿਆਂ ਨਾਲ, ਵੀਰਾਂ ਨਾਲ ਗੱਲ ਕੀਤੀ ਅਸੀਂ। ਇੱਕ ਹੋਰ ਆਏ ਸਿਸਟਰ ਹੈ, ਉਹ ਆਈ ਹੋਈ, ਉਹਨੂੰ ਵੀ ਮੈਨੂੰ ਲੱਗਦਾ ਸ਼ਾਇਦ ਅਮ, ਹਨਾ ਨਰਸ ਉਹ ਆਏ ਹੋਏ ਸੀਗੇ।
ਹੁਸਨਪ੍ਰੀਤ ਕੌਰ, ਇਹ ਇਕੱਲੀ ਉਹ ਘਰ ਚ ਕਮਾ ਰਹੀ ਹੈ ਇਸ ਟਾਈਮ, ਹਨਾ।
ਹਾਂਜੀ। ਅੱਛਾ ਜੀ।
ਤੇ ਮਾਤਾ ਵੀ ਨਹੀਂ, ਚਲੋ ਬਿਮਾਰ ਰਹਿੰਦੇ ਨੇਗੇ, ਕਦੇ ਹੋ ਗਿਆ ਨਾ ਹੋ ਗਿਆ, ਇਹੀ ਕਮਾਉਣ ਵਾਲੀ ਆ।
ਇਹ ਕਿੰਨੇ ਫੈਮਿਲੀ ਦੇ ਵਿੱਚ ਕਿੰਨੇ ਮੈਂਬਰ ਨੇ ਜੀ?
ਇਹੀ ਇਹਦੇ ਇੱਕ ਤਾਂ ਸਿਸਟਰ ਆ, ਇੱਕ ਇਹਦਾ ਛੋਟਾ ਬ੍ਰਦਰ ਆ, ਤੇ ਉਹ ਤਿੰਨੇ ਜਾਣੇ ਨੇਗੇ।
ਅੱਛਾ ਜੀ।
ਇਹ ਖਰਚਾ ਸਾਰਾ ਇਹ ਮਤਲਬ ਤਕਰੀਬਨ
ਯਾਨੀ ਕਿ ਪਾਲਣ ਪੋਸ਼ਣ ਬੱਚਿਆਂ ਦਾ, ਜਿਹੜੇ ਇਹਦੇ ਛੋਟੇ ਭਾਈ ਭੈਣ ਭਰਾ ਪੜ੍ਹ ਰਹੇ ਨੇ, ਉਹਨਾਂ ਦਾ ਆਪ ਹੀ ਕਰ ਰਹੀ ਹੈ ਇਹ।
ਹਾਂ ਹਾਂ ਆਪ ਹੀ ਕਰ ਰਹੀ ਆ, ਨਾਲੇ ਇਹ ਆਪ ਹੀ ਪੜ੍ਹ ਰਹੀ ਆ ਪਲੱਸ ਟੂ ਚ ਹੁਣ।
ਠੀਕ ਹੈ ਜੀ। ਜਿੱਥੇ ਤੱਕ ਪਤਾ ਲੱਗਿਆ ਵੀ ਇਹ ਕਿਰਾਏ ਦੇ ਮਕਾਨ 'ਤੇ।
ਹਾਂ, ਕਿਰਾਏ ਦੇ ਮਕਾਨ 'ਚ ਰਹਿ ਰਹੇ ਨੇਗੇ, ਹਨਾ। ਤੇ ਤਾਂ ਕਰਕੇ ਮੇਰੀ ਸਿੱਖ ਸੰਸਥਾ ਨੂੰ ਜਾਂ ਜਾਂ ਹੋਰ ਵੀ ਨੇ ਸਾਰੀਆਂ, ਜਿੰਨੇ ਵੀ ਆਪਾਂ ਹੁਣ ਸੋਨੇ ਮੰਦਰਾਂ ਤੇ ਸੋਨਾ ਲਾਉਂਦੇ ਆ, ਗੁਰਦੁਆਰਿਆਂ ਤੇ ਸੋਨਾ ਲਾਉਂਦੇ ਆ, ਉਹਦਾ ਲਾਏ ਦਾ ਕੋਈ ਫਾਇਦਾ ਨਹੀਂ ਜਦੋਂ ਸਾਡੇ ਤਾਂ ਜਿਹੜੇ ਇਨਸਾਨ ਨੇ ਉਹਦੇ ਬਣਾਏ ਇਨਸਾਨ ਤਾਂ ਤੜਫ ਰਹੇ ਨੇ, ਹਨਾ।
ਹਾਂਜੀ, ਜਿਵੇਂ ਕਿਹਾ ਸੀ ਗੁਰੂ ਸਾਹਿਬ ਦੀ ਜਿਹੜੀ ਗੁਰੂ ਦੀ ਗੋਲਕ ਆ, ਗਰੀਬ ਦਾ ਮੂੰਹ ਹੈ ਨਾ, ਵੀ ਕਿਸੇ ਗਰੀਬ ਦਾ ਇਲਾਜ ਹੋ ਸਕੇ, ਉਹਦੇ ਬਾਰੇ ਦਸਵੰਧ ਦੇ ਵਿੱਚ ਤੁਸੀਂ ਅਪੀਲ ਕੀਤੀ ਹੈ ਨਾ।
ਹਾਂ, ਉਹ ਗੁਰੂ ਦੀ, ਹਾਂ ਹਾਂ ਗੁਰੂ ਸਾਹਿਬ ਹਾਂ ਗਰੀਬ ਦੀ ਹਨਾ ਮੂੰਹ ਸੀ ਗੋਲਕ ਬਣਾ ਕੇ ਗਏ ਸੀ, ਪਰ ਉਹ ਅਸੀਂ ਹੁਣ ਰਹਿ ਨਹੀਂ ਦਿੱਤੀ ਸਾਡੀਆਂ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ ਵੀ। ਜਿਹੜੇ ਮੇਰੇ ਵੀਰਾਂ ਨੂੰ ਮੈਂ ਬੇਨਤੀ ਕਰਨੀ, ਸਾਰੇ ਜਾਣੇ ਚੁੱਪੀ ਥਾਰ ਜਾਂਦੇ ਨੇ ਯਾਰ। ਸਾਡੇ ਕੋਲ ਸਿੱਖਾਂ ਦਾ ਹੋਰ ਨੇਗੇ, ਹੋਰ ਸੰਸਥਾਵਾਂ ਨੇ, ਕ੍ਰਿਸਚਨ ਨੇ ਜਾਂ ਆਪਣੇ ਉਹ ਡੇਰੇ ਵਾਲੇ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲੈਂਦਾ, ਕੋਈ ਵੀ ਡੇਰੇ ਵਾਲੇ ਨੇ, ਉਹਨਾਂ ਦੀਆਂ ਯਾਰ ਆਪਣੇ ਹਸਪੀਟਲ ਬਣੇ। ਸਾਡੇ ਸਿੱਖਾਂ ਦਾ ਐਡੀ ਸਾਡੀ ਲਾਹਨਤ ਆ ਗਈ ਸਾਡੇ ਤੇ, ਐਡੇ ਗਏ ਗੁਜਰੇ ਹੋ ਗਏ ਅਸੀਂ, ਅੱਡੇ ਅੱਡੇ ਕਿਰਪਾਨਾਂ ਪਾਈ ਫਿਰਦੇ ਹਾਂ ਅਸੀਂ, ਸਭ ਕੁਝ ਕਰਦੇ ਹਾਂ, ਅੱਡੇ ਅੱਡੇ ਮੰਦਿਰ ਬਣਾਤੇ, ਉਹ ਸੋਨੇ ਲਾਈ ਜਾਂਦੇ, ਸਾਡੇ ਕੋਲ ਆਪਣਾ ਹਸਪੀਟਲ ਨਹੀਂ ਬਣਾਇਆ ਜਾਂਦਾ ਹੈਗਾ।
ਸਾਡੇ ਬੱਚਿਆਂ ਦੀ, ਸਿੱਖ ਬੱਚਿਆਂ ਦੀ ਬੜੇ ਤਰਸਪੂਰਨ ਹਾਲਾਤ ਨੇ, ਦੇਖਣਾ ਪੈਣਾ ਵੀ ਉਹਨਾਂ ਖਾਤਰ ਕੋਈ ਵੀ ਹਸਪੀਟਲ ਅਸੀਂ ਖੋਲ੍ਹਣ ਦੇ ਵਿੱਚ ਸਰਕਾ ਸਾਡੀ ਐਸ ਜੀ ਪੀ ਸੀ ਦਾ ਜਿਹੜਾ ਕਿੰਨੇ ਕਰੋੜਾਂ ਅਰਬਾਂ ਦੇ ਵਿੱਚ ਜਿਹੜਾ ਉਹਦਾ ਉਹ ਹੈ।
ਨਹੀਂ ਸਿੱਖ ਮਰਾ ਐਸ ਜੀ ਪੀ ਸੀ ਤਾਂ ਹਾਂ ਵੋਟਾਂ ਤੇ ਪੈਸੇ ਲਾ ਦੇ ਹਨ, ਆਹਾ ਐਸ ਜੀ ਪੀ ਸੀ ਤਾਂ ਹੋਰ ਕੰਮ ਕਰ ਲਏ, ਪੈਸੇ ਲੋਕਾਂ ਤੇ ਵੋਟਾਂ 'ਚ ਪੈਸੇ ਲਾ ਦੇ, ਹੋਰ ਪਾਸੇ ਪੈਸੇ ਲਾਈ ਜਾਣਗੇ ਹੋਰ ਪਾਸੇ, ਪਰ ਜਿਹੜੇ ਅਸਲ 'ਚ ਸਾਡੇ ਇੱਕ ਹਸਪੀਟਲ ਨਹੀਂ ਸਾਡੇ ਤੋਂ ਬਣਦਾ। ਸਾਡੇ ਪਟਿਆਲੇ ਦਿਆਂ ਨੂੰ ਵੀ ਮੈਂ ਬੇਨਤੀ ਕਰਦਾ ਵੀਰਾਂ ਨੂੰ ਸਾਰਿਆਂ ਨੂੰ ਮਿਲ ਕੇ ਵੀ ਆਪਾਂ ਇੱਕ ਐਸਾ ਹਸਪੀਟਲ ਨਾ ਵੀ ਚਲੋ ਹਸਪੀਟਲ ਬਣੇ, ਅਸੀਂ ਮਦਦ ਤਾਂ ਕਰ ਸਕਦੇ ਹਾਂ। ਜੇ ਹਜ਼ਾਰ ਬੰਦਾ ਉਰੇ, ਹਜ਼ਾਰ ਬੰਦਾ ਵੀ ਜੇ ਤੁਸੀਂ ਹਜ਼ਾਰ ਹਜ਼ਾਰ ਰੁਪਇਆ ਵੀ ਦਿੰਦੇ ਹੋਗੇ, ਕਿੰਨਾ ਇਕੱਠਾ ਹੋ ਜਾਂਦਾ, ਬੰਦੇ ਦੀ ਇੱਕ ਦੀ ਮਦਦ ਹੋ ਜਾਂਦੀ ਹੈ ਨਾ। ਹੁਣ ਵੀ ਮੇਰੀ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ ਵੀ ਯਾਰ ਆਪਾਂ ਪੰਜ ਸੌ ਹਜ਼ਾਰ ਰੁਪਇਆ ਊਂ ਵੀ ਤਾਂ ਦਸਵੰਧ ਦਿੰਦੇ ਹਾਂ, ਗੁਰੂ ਘਰਾਂ 'ਚ ਦਿੰਦੇ ਹਾਂ, ਤੇ ਸਾਰੇ ਮਦਦ ਕਰੋ ਰਲ ਕੇ, ਥੋੜ੍ਹੀ ਥੋੜ੍ਹੀ ਕਰ ਦਿਓ।
ਹਾਂਜੀ ਹਾਂਜੀ।
ਬਾਕੀ ਇੱਕ ਗੱਲ ਹੋਰ ਕਹਿੰਦਾ, ਕੁੜੀ ਹੈਗੀ ਹੈਗੀ ਇਹ ਇੰਨੀ ਇੱਜ਼ਤਦਾਰ ਕੁੜੀ ਆ, ਮੈਨੂੰ ਪਤਾ ਵੀ ਇਕੱਲੇ ਇਕੱਲੇ ਦੀ ਪਾਈ ਪਾਈ ਮੋੜ ਦੂਗੀ, ਜਦੋਂ ਕੰਮ ਲੱਗ ਗਈ ਨਾ ਅਸੀਂ ਮੋੜਾਂਗੇ, ਮੈਂ ਨਾਲ ਖੜਾਂਗਾ ਆਪ, ਮੈਂ ਜ਼ਿੰਮੇਵਾਰੀ ਲੈਂਦਾ, ਮੈਨੂੰ ਇੰਨਾ ਪਤਾ ਬਹੁਤ ਮਿਹਨਤੀ ਕੁੜੀ ਆ, ਇਕੱਲੇ ਇਕੱਲੇ ਦੀ ਪਾਈ ਪਾਈ ਮੋੜਾਂਗੇ ਅਸੀਂ, ਇਹ ਨਹੀਂ ਹੈਗਾ ਵੀ ਸਾਡੇ ਤੇ ਉਹ ਕਰਦਾ।
ਠੀਕ ਹੈ। ਠੀਕ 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 ਠੀਕ।
ਤੇ ਇਹ ਪੈਸਾ ਜਿੰਨਾ ਵੀ ਲਵਾਂਗੇ ਅਸੀਂ ਮੋੜ ਦਾਂਗੇ, ਪਰ ਹੁਣ ਇਹਦੀ ਮਦਦ ਹੋ ਅਸੀਂ ਵੀ ਕਰ ਰਹੇ ਹਾਂ। ਮੇਰੇ ਵੱਲੋਂ ਵੀ ਹੁਣ ਮੈਂ ਤਾਂ ਟੀਚਰ ਹਾਂ ਨਾ, ਮੇਰੇ ਜਿੰਨੇ ਵੀ ਦੋਸਤ ਨੇ ਅਸੀਂ ਜਿੰਨਾ ਹੋ ਰਿਹਾ ਉਹਨਾਂ ਕਰ ਰਹੇ, ਪਰ ਮੇਰੀ ਹੋਰ ਵੀਰਾਂ ਨੂੰ ਵੀ ਬੇਨਤੀ ਆ ਪਲੀਜ਼।
ਹਾਂਜੀ। ਅਤੇ ਇਹਦਾ ਜਾਣੀ ਕਿ ਕੋਈ ਖਾਤਾ ਨੰਬਰ ਜਾਂ ਟੈਲੀਫੋਨ ਜਾਂ ਪੇਟੀਐਮ ਜਿਹਦੇ ਥਰੂ
ਉਹ ਇਹਦਾ ਹੈਗਾ ਜੀ, ਹਾਂ ਉਹ ਮੈਂ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਹੈ ਨਾ।
ਦੱਸ ਦਿਓ ਤੁਸੀਂ ਇਹਦਾ, ਜਾਂ ਮੋਬਾਇਲ
ਉਹ ਸਕੈਨਰ ਆ, ਸਕੈਨਰ ਇਹਦਾ ਮੋਬਾਈਲ ਨੰਬਰ ਵੀ ਇਹਨਾਂ ਦਾ ਦੇ ਦਿੰਦੇ ਹਾਂ।
ਮੋਬਾਇਲ ਜਿਹੜਾ ਨਾਲ ਅਟੈਚ ਆ ਉਹ ਪਲੀਜ਼ ਤੁਸੀਂ,
ਹਾਂ ਉਹ ਉਹ ਤੁਸੀਂ ਹਾਂ ਉਹ ਕਰ ਲਓ, ਦੇ ਦਿੰਦੇ ਹਾਂ ਅਸੀਂ, ਸਕੈਨਰ ਦੇ ਦਿੰਦੇ ਹੈਗੇ। ਉਹਦੇ 'ਚ ਹੀ ਪੈ ਇਹ ਨਹੀਂ ਹੈਗਾ ਵੀ ਕਿਸੇ ਨੂੰ ਦਿਓ ਵੀ ਅਸੀਂ ਕਿਸੇ ਨੇ ਖਾ ਲਈ, ਇਹਦਾ ਸਿੱਧੀ ਖਾਤੇ 'ਚ ਪਵਾਓ ਹੈਂ ਬੱਚੇ, ਹਾਂ ਆਪਰੇਟ, ਕਿਉਂਕਿ
ਤਾਂ ਕਿ ਬੱਚੇ ਦਾ ਡਾਕਟਰ ਦਾ ਆਪਰੇਟ ਹੋ ਸਕੇ, ਤਾਂ ਕਿ ਉਹ ਆਪਣੇ ਪੈਰਾਂ 'ਤੇ ਆਪਦੇ ਪਰਿਵਾਰ ਦੀ ਦੁਬਾਰੇ ਜਿਹੜੀ ਆ ਉਹ ਪਰਵਰਿਸ਼ ਦੇ ਵਿੱਚ ਹੋ ਸਕੇ।
ਦੁਬਾਰੋਂ ਹਾਂ ਪਰਵਰਿਸ਼ ਕਰ ਸੀ। ਹਾਂ ਅਤੇ ਇੱਕ ਗੱਲ ਹੋਰ ਵੀ ਆ, ਮੈਨੂੰ ਐਂ ਵੀ ਆ ਵੀ ਜਦੋਂ ਹੁਣ ਇੱਕ ਗੱਲ ਆ, ਲੱਤ ਹੁਣ ਹੈ ਨਾ ਇੱਕ ਥਾਂ ਤੋਂ ਟੁੱਟ ਗਈ, ਬਾਂਹ ਟੁੱਟ ਗਈ। ਹੁਣ ਇਹ ਨਹੀਂ ਹੈਗਾ ਵੀ ਮਹੀਨੇ ਦਾ ਗੱਲ ਆ, ਹੁਣ ਇਹ ਕਮਾਉਣ ਵਾਲੀ ਆ, ਹੁਣ ਚਾਰ ਪੰਜ ਛੇ ਮਹੀਨੇ ਇਹਨੂੰ ਕਵਰ ਹੋਣ ਚ ਲੱਗ ਜਾਣਗੇ। ਤੇ ਬੇਨਤੀ ਆ ਉਦੋਂ ਤੱਕ ਆਪਾਂ ਇਹਨਾਂ ਦੀ ਮਦਦ ਕਰਦੇ। ਉਹ ਤੋਂ ਬਾਅਦ ਇਹ ਕੁੜੀ, ਮੈਂ ਵਾਅਦਾ ਕਹਿਣਾ, ਅਸੀਂ ਵੀ ਨਾਲ ਹੀ, ਪਰ ਇਹ ਕੁੜੀ ਇੰਨੀ ਮਤਲਬ ਖੁਦਗਰਜ਼ ਆ, ਇਹ ਆਪ ਕਰਕੇ ਸਾਰਾ ਕੁਝ ਇਕੱਲੇ ਇਕੱਲੇ ਦੀ ਪਾਈ ਪਾਈ ਅਸੀਂ ਮੋੜ ਦਾਂਗੇ। ਬਸ ਹੁਣ ਸਾਡੀ ਮਦਦ ਕਰ ਦਿਓ, ਬੇਨਤੀ ਹੈ।
ਠੀਕ ਹੈ
ਵਾਹਿਗੁਰੂ।
ਹਾਂਜੀ ਹਾਂਜੀ ਬੱਚਾ ਜਿਹਦਾ ਐਕਸੀਡੈਂਟ ਹੋਇਆ ਸੀ, ਹੁਸ਼ਮਪ੍ਰੀਤ ਕੌਰ, ਉਹਦਾ ਕੰਟੈਕਟ ਨੰਬਰ ਹੈ ਜੀ ਜਿਹੜਾ ਸੱਤਰ ਸਤਾਸੀ ਸੱਠ ਅਠਾਈ ਪੰਦਰਾਂ ਜੀ। ਦੁਬਾਰੇ ਫੇਰ ਰਿਪੀਟ ਕਰਦੇ ਹਾਂ ਜੀ, ਸੱਤਰ ਸਤਾਸੀ ਸੱਠ ਅਠਾਈ ਪੰਦਰਾਂ ਜੀ। ਤੇ ਬੇਨਤੀ ਹੈ ਜਿਹੜੀਆਂ ਸਿੱਖ ਸੰਗਤਾਂ ਨੇ, ਕਿਉਂਕਿ ਬੂੰਦ ਬੂੰਦ ਨਾਲ ਘੜਾ ਭਰ ਜਾਂਦਾ। ਹਰ ਇੱਕ ਨੂੰ ਮਾਲਕ ਨੇ ਕੋਈ ਚੀਜ਼ ਬਰਾਬਰ ਨਹੀਂ ਬਖਸ਼ੀ, ਕਿਸੇ ਨੂੰ ਨੌਲੇਜ ਦਿੱਤੀ ਹੈ, ਕਿਸੇ ਨੂੰ ਸ਼ੌਹਰਤ ਦਿੱਤਾ, ਕਿਸੇ ਨੂੰ ਪੈਸਾ ਦਿੱਤਾ, ਤਾਂ ਕਿ ਅਸੀਂ ਇੱਕ ਇਨਸਾਨੀਅਤ ਦੇ ਤੌਰ 'ਤੇ ਜਿਵੇਂ ਗੁਰੂ ਦੀ ਕੋਲ ਗਰੀਬ ਦਾ ਮੂੰਹ ਕਿਹਾ ਸੀ, ਅਸੀਂ ਕਿਸੇ ਗਰੀਬ ਦੇ ਕੰਮ ਆ ਸਕੀਏ। ਸਾਡਾ ਮੇਰਾ ਵੀਡੀਓ ਬਣਾਉਣ ਦਾ ਇਹੀ ਆਸ ਸੀ, ਕਿਉਂਕਿ ਕਿਸੇ ਨਾਲ ਕਿਤੇ ਵੀ ਕੋਈ ਘਟਨਾ ਹੁੰਦੀ ਆ ਤਾਂ ਸਾਡਾ ਇਨਸਾਨੀਅਤ ਤੌਰ 'ਤੇ ਫਰਜ਼ ਬਣਦਾ ਕਿ ਸਭ ਤੋਂ ਪਹਿਲਾਂ ਅਸੀਂ ਉਹਦੇ ਨਾਲ ਖੜੀਏ। ਮੇਰੇ ਦੋਸਤ ਦੇ ਜਿਹੜੇ ਕੋਲੰਬੀਆ ਏਸ਼ੀਆ ਦੇ ਵਿੱਚ ਲੱਗੇ ਹੋਏ ਸੀ, ਅਸੀਂ ਇਕੱਠੀ ਜੋਬ ਕਰਦੇ ਸੀ ਅਤੇ ਉਹਨਾਂ ਦੇ WhatsApp 'ਤੇ ਇਹ ਵੀਡੀਓ ਆਈ ਸੀ ਅਤੇ ਮੇਰੇ ਮਨ ਨੇ ਕਰਿਆ ਕਿ ਬੱਚਾ ਜਿਹੜਾ ਕੇਸਕੀ ਬੰਨ੍ਹਦਾ ਬੱਚਾ ਸੀ, ਗੁਰਸਿੱਖ ਨਾਲ ਜੁੜਿਆ ਹੋਇਆ ਸੀ, ਕਿਉਂਕਿ ਸਾਡਾ ਫਰਜ਼ ਬਣਦਾ ਜੇ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਗੁਰਸਿੱਖ ਬੱਚਿਆਂ ਦੀ ਬਾਂਹ ਨਹੀਂ ਫੜਾਂਗੇ, ਫਿਰ ਸਾਡੇ ਬੱਚਿਆਂ ਦੀ ਬਾਂਹ ਕੌਣ ਫੜੂਗਾ? ਕਿਉਂਕਿ ਸਮਾਜ ਸੇਵਾ ਜਿੰਨੀਆਂ ਮੇਰੇ ਯਾਰ ਦੋਸਤ ਹੋਰ ਸਮਾਜ ਸੇਵਾ ਸੰਸਥਾ ਨੇ ਜਿਹੜੀਆਂ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਨੰਬਰ ਮੈਂ ਦੇ ਚੁੱਕਿਆ ਕਿ ਇਹ ਬੱਚੇ ਦੀ ਜ਼ਰੂਰ ਤੁਸੀਂ ਹੈਲਪ ਕਰੋ। ਜੇ ਕਿਸੇ ਨੇ ਆ ਕੇ ਹੈਲਪ ਕਰਨੀ ਆ, ਸਹਾਰਾ ਹਸਪੀਟਲ ਹਸਪੀਟਲ ਆ ਆਪਣਾ ਮੋਦੀ ਕਾਲ ਦੇ ਕੋਲੇ, ਹਰੀ ਸਿੰਘ ਨਲੂਏ ਦਾ ਜਿਹੜਾ ਸਟੈਚੂ ਉਹਦੇ ਸਾਹਮਣੇ ਹੀ ਹਸਪੀਟਲ ਹੈਗਾ। ਤੁਸੀਂ ਤੁਸੀਂ ਬੱਚੇ ਨੂੰ ਦੂਜੀ ਮੰਜ਼ਿਲ 'ਤੇ ਬੱਚਾ ਇਹ ਐਡਮਿਟ ਆ, ਤੇ ਤੁਸੀਂ ਬਾਈ ਆ ਕੇ ਇਹਨਾਂ ਦੀ ਹੈਲਪ ਕਰਨੀ ਚਾਹੁੰਦੇ ਹੋ, ਆ ਕੇ ਕਰ ਸਕਦੇ ਹੋ। ਤੇ ਬਾਕੀ ਇਹਨਾਂ ਨੇ ਕੰਟੈਕਟ ਦਿੱਤਾ। ਬਾਕੀ ਅਸੀਂ ਰੀਅਲ ਦੇ ਵਿੱਚ ਤੇ ਬੱਚੇ ਦੇ ਜਿਹੜੇ ਦਿਖਾਇਆ ਤੇ ਉਹਦੇ ਸਿਰ ਦੇ ਉੱਤੇ ਟਾਂਕੇ ਲੱਗੇ ਨੇ, ਕਹਿਣ ਦਾ ਭਾਵ ਆ ਬਾਂਹ ਫ੍ਰੈਕਚਰ ਆ ਬੱਚੇ ਦੀ ਤੇ ਲੱਤ ਵੀ ਫ੍ਰੈਕਚਰ ਆ ਗਈ।
ਕੁੜੀ ਉਹ ਮੁੰਬਈ ਤੋਂ ਉਹਨਾਂ ਦਾ
ਕਿਉਂਕਿ ਜੇ ਹੁਣ ਅਸੀਂ ਕਹਿੰਦੇ ਹਾਂ ਕਿ ਇੱਕੋ ਟਾਈਮ ਜੇ ਅਸੀਂ ਕਹਿ ਰਹੇ ਹਾਂ ਇਹਦਾ ਇਲਾਜ ਹੋ ਜੂ ਤਾਂ ਨਾਟ ਪੋਸੀਬਲ ਹੈ, ਕਿਉਂਕਿ ਆਪਰੇਟ ਤੋਂ ਬਾਅਦ ਦੇ ਵਿੱਚ ਵੀ ਆਪਰੇਟ ਤੋਂ ਬਾਅਦ ਦੇ ਵਿੱਚ ਵੀ ਬੱਚੇ ਨੂੰ ਰਿਕਵਰੀ ਦੇ ਲਈ ਦੋ ਤਿੰਨ ਮਹੀਨੇ ਚਾਹੀਦੇ ਨੇ, ਕਿਉਂਕਿ ਦੋ ਭੈਣਾਂ ਨੇ, ਛੋਟੇ ਬੱਚੇ ਉਹ ਪੜ੍ਹ ਰਹੇ ਨੇ, ਉਹਨਾਂ ਦਾ ਪਰਿਵਾਰ ਦਾ ਜਿਹੜਾ ਖਰਚਾ ਹੈਗਾ ਉਹ ਵੀ ਇਹੀ ਬੱਚੇ ਦੇ ਉੱਤੇ ਆ।
ਤੇ ਇਹਨਾਂ ਦਾ ਸਾਡੀ ਮੰਮੀ ਨਾਲ ਜਿਹੜਾ ਕੁਛ ਹੋਇਆ ਪਿਆ। ਉਹ ਆਇਆ ਵਾ ਡਾਕਟਰ ਉਹ ਨਾਲ ਵਧੀਆ
ਮੈਂ ਸਮਾਜ ਸੇਵੀ ਸੰਸਥਾ ਤੇ ਗੁਰਸਿੱਖ ਜਿਹੜੀ ਨਾਮਲੇਵਾ ਸੰਗਤ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਬੱਚੇ ਦੀ ਜ਼ਰੂਰ ਬਾਂਹ ਫੜੋ।
ਨਾ ਦੁਖੀ ਨਹੀਂ ਹੈਗਾ, ਉਹ ਸੁੱਖਾ ਉਹ
ਸਤਿ ਸ਼੍ਰੀ ਅਕਾਲ।
ਹਾਂ, ਉਹ ਸੁੱਖਾ ਉਦੋਂ ਨਾਲ ਗੱਲ ਹੋਈ।